ਚੈੱਕ ਕਰ ਲਓ, ਆ ਵੇਖ ਲਓ, ਖਲੋਣੀਆਂ ਖਲਾਣੀਆਂ ਚੈੱਕ ਕਰ ਲਓ ਇਹਨਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹਨਾਂ ਵਿੱਚੋਂ ਜਿਹੜੇ ਮੇਨ ਬਰੀਡਰ ਕਬੂਤਰ ਆ ਸਾਡੇ, ਉਹਨਾਂ ਦੀ ਵੀਡੀਓ ਤੁਹਾਨੂੰ ਵਿਖਾਉਣ ਲੱਗੇ ਆ। ਜਿਹਨੂੰ ਜਿਹੜੇ ਜਿਹੜੇ ਚਾਹੀਦੇ ਆ ਦੱਸ ਦਿਓ। ਤੁਹਾਨੂੰ ਅੱਠਾਂ ਦਾ ਕਬੂਤਰਾਂ ਦੀ ਵੀਡੀਓ ਪੰਜ ਤੋਂ ਸੱਤ ਜੋੜੇ ਤੁਹਾਨੂੰ ਵਿਖਾ ਦੇਣੇ ਆ। ਆ ਲਓ, ਇਸੇ ਵਿੱਚ ਇਕੱਲੇ ਬਹਿਣੇ ਦੀ ਖਲੋਣੀ ਤੇ ਪਰ ਅੱਖ ਸਾਰਾ ਚੀਜ਼ਾਂ ਵਿਖਾਵਾਂਗੇ ਕਬੂਤਰਾਂ ਦੀਆਂ, ਚੈੱਕ ਕਰ ਲਿਓ। ਆ ਜੌਂਸਰਾ ਰੰਗ ਵਾਲਾ ਵੀ ਸੇਲ ਆ। ਇੱਕ ਮਿੱਸਾ ਕਬੂਤਰ ਆ ਬੈਠਾ ਮਗਰ, ਵੇਖੋ ਦੀ ਛਾਤੀ ਹੁਣ। ਇਹ ਆ ਲਓ, ਇਹ ਵੀ ਕਬੂਤਰ ਵੀਰ ਜੀ ਸੇਲ ਆ। ਇੱਥੇ ਤਿੰਨ ਚਾਰ ਹੋ ਰਿਹਾ, ਸਾਰਿਆਂ ਦੀ ਵੀਡੀਓ ਤੁਹਾਨੂੰ ਪ੍ਰੋਪਰ ਵਿਖਾ ਦਿੰਨੇ ਆ। ਸਾਰੇ ਇਕੱਠੇ ਲਊਗਾ, ਸਾਰੇ ਉਹਦਾ ਰੇਟ ਵੱਖਰਾ ਲੱਗੂ, ਜੇ ਕੋਈ ਚੁਣ ਕੇ ਲਊ ਉਹਦਾ ਰੇਟ ਵੱਖਰਾ ਲੱਗੂ। ਆ ਵੇਖ ਲਓ, ਮਿੱਸਾ ਕਬੂਤਰ ਟੈਡੀ ਕਬੂਤਰ ਵੀ ਸੇਲ ਆ। ਆ ਵੇਖੋ, ਆ ਵੀਰ ਜੀ ਆ ਕਬੂਤਰ ਜਿਹੜੇ ਆਪਣੇ ਮੇਨ ਵੱਡੇ ਸੇਲ ਆ, ਚੈੱਕ ਕਰ ਲਓ। ਇਹ ਸੌ ਦੋ ਸੌ ਵਾਲੇ ਵੀਰ ਹੈਗੇ ਨਹੀਂ ਜੋ ਨਾ ਪੰਜ ਸੌ ਵਾਲੇ ਹੈਗੇ ਜੇ। ਆਪਾਂ ਪਹਿਲਾਂ ਤੁਹਾਨੂੰ ਦੱਸ ਦਈਏ, ਜਿਹਨੂੰ ਚੰਗੇ ਲੱਗਣ ਉਹੀ ਲੈ ਸਕਦਾ ਜੋ। ਵੀਡੀਓ ਦੇ ਵਿੱਚ ਇਹਨਾਂ ਦੀ ਖਲੋਣੀ ਬਹਿਣੀ ਮਤਲਬ ਪਰ ਅੱਖ ਸਾਰਾ ਕੁਝ ਵਿਖਾ ਦਾਂਗੇ ਤੇ ਉਹ ਤੁਹਾਨੂੰ ਵਿਖਾ ਦਿੱਤੇ ਖਲੋਤੇ ਬੈਠੇ। ਆਹ ਵੇਖੋ ਖਲੋਣੀ ਇਹਦੀ, ਉਹ ਮਗਰਲੇ ਜੈਲਦਾਰ ਜਿਹਦੀ ਵੇਖੋ ਖਲੋਣੀ ਕਿੱਦਾਂ, ਜੌਂਸਰੇ ਦੀ ਵੇਖੋ। ਆ ਥੱਲੇ ਲਾਈ, ਆ ਲਓ, ਹੁਣ ਵੇਖੋ ਖਲੋਣੀ ਇਹਦੀ, ਆਈ ਕਿ ਨਹੀਂ ਨਜ਼ਰ? ਇਹ ਵੀਰ ਜੀ ਹੈਗੇ ਜੋ ਪੰਜ ਨਰ, ਜੇ ਇਹਨੂੰ ਪੰਜ ਨਰ ਚਾਹੀਦੇ ਤੇ ਪੰਜ ਨਰ ਮਿਲ ਜਾਣਗੇ, ਤੇ ਮਾਦੀਆਂ ਦੀ ਵੀ ਆਪਾਂ ਵੀਡੀਓ ਨਾਲ ਹੀ ਪਾਵਾਂਗੇ ਤੁਹਾਨੂੰ। ਆ ਜੌਂਸਰੇ ਦੇ ਪੈਰ 'ਚ ਉੱਦਾਂ ਹੀ ਨੰਬਰ ਆਇਆ, ਇਹਦੇ ਵੀ ਨੰਬਰ ਉੱਦਾਂ ਹੀ ਆਇਆ ਵਾ। ਤੇ ਉਹ ਬਾਕੀ ਤਿੰਨ ਜਿਹੜੇ ਤਿੰਨ ਉਹ ਮੇਨ ਆਪਣੇ ਘਰ ਦੇ ਆ ਬਰੀਡਿੰਗ ਵਾਲੇ, ਮਗਰਲੇ ਦੋ ਤੇ ਆਹ ਗੋਲਡਨ ਕਬੂਤਰ। ਕਬੂਤਰ ਵੇਲੋ ਸਾਰੇ ਫਿੱਟ ਜੋ, ਗੋਲਡਨ ਮਿੱਠਾ ਮਾਰਨ ਦੇ ਜੋ, ਚੈੱਕ ਕਰ ਲਓ। ਆ ਵੇਖ ਲਓ, ਖਲੋਣੀਆਂ ਖਲਾਣੀਆਂ ਚੈੱਕ ਕਰ ਲਓ ਇਹਨਾਂ ਦੀਆਂ ਕਿੱਦਾਂ ਦੀਆਂ। ਆ ਵੇਖ ਲਓ, ਠੀਕ ਆ। ਆਹ ਕੁੱਕ ਪਰਪੁਰ ਸਾਰਾ ਕੁਝ ਵੀਡੀਓ 'ਚ ਨਾਲ ਹੀ ਵਿਖਾ ਦੇਣਾ ਵਾ, ਚੈੱਕ ਕਰ ਲਿਓ।
ਹਾਂਜੀ ਵੀਰ ਜੀ, ਆ ਜਿਹੜੇ ਤੁਹਾਨੂੰ ਕਬੂਤਰ ਆਪਾਂ ਵਿਖਾਏ ਆ ਨਾ, ਥੱਲੇ ਬਹਿਣੀਆਂ ਖਲੋਣੀਆਂ, ਆ ਪਹਿਲਾ ਕਬੂਤਰ ਆ।
ਚੈੱਕ ਕਰੋ, ਕਾਲੀ ਧੌਣ ਤੇ ਕਾਲੀ ਪੂਛ, ਵੇਖ ਲਓ, ਵਾਈਬ੍ਰੇਟ ਕਰਨ ਦਿਆ ਜੋ। ਇਹਦੀ ਨੌਵੀਂ ਮਤਲਬ ਦਸਵੀਂ ਕੱਢਣ ਦਿਆ ਸ਼ਾਇਦ, ਨੌਵੀਂ ਦਸਵੀਂ ਬਰਾਬਰ ਜਾਵੇ। ਲਓ ਕਿੰਨੀ ਵਾਈਬ੍ਰੇਟ ਹੁੰਦੀ ਹੈ, ਵੀਡੀਓ 'ਚ ਨਜ਼ਰ ਆਉਂਦਾ ਨਾ। ਆਹ ਰੰਗ ਲੱਗੇ ਗੁਲਾਬੀ, ਤੇ ਆਹ ਜਿਹਦਾ ਫੜਿਆ ਸੀ ਉਹਦਾ ਨਾਂ ਹੀ ਵਿੱਚ ਨੰਬਰ ਲਿਖਿਆ, ਪਤਾ ਨਹੀਂ ਆ ਕਿਹੜੇ ਵੀਰ ਦਾ ਵਾ।
ਇਹਦੇ ਵਿੱਚ ਇਦਾਂ ਹੀ ਨੰਬਰ ਤੇ ਆਇਆ ਵਾ। ਟੈਡੀ ਕਬੂਤਰ ਆ, ਬਹੁਤ ਚੰਗਾ ਕਬੂਤਰ ਹੈ ਇਹ ਕਬੂਤਰ। ਪਹਿਲਾਂ ਤੁਹਾਨੂੰ ਸਾਰੇ ਕਬੂਤਰ ਵਿਖਾਵਾਂਗੇ, ਬਾਅਦ 'ਚ ਤੁਹਾਨੂੰ ਸਾਰੀਆਂ ਕਬੂਤਰੀਆਂ ਵਿਖਾਵਾਂਗੇ। ਇਹ ਹੈਗਾ ਜੀ ਇੱਕ ਕਬੂਤਰ। ਆ ਕਬੂਤਰ ਨੰਬਰ ਦੋ ਸੇਬੇ ਵਾਲਾ, ਅੱਖ ਦਾ ਨੂਰ ਵਿਚਲਾ ਵੇਖੋ ਕਿੰਨਾ ਬਰੀਕ ਹੈ। ਸੇਬੇ ਵਾਲਾ ਕਹਿ ਲਓ, ਡੱਬ ਵਾਲਾ ਕਹਿ ਲਓ, ਜਿਹੜਾ ਮਰਜ਼ੀ ਕਹਿ ਲਓ। ਤੇ ਇਹਦੇ ਪਰ ਬਾਹਰਲੇ ਵੇਖ ਲਓ, ਪੂਰੀ ਐ ਬਣੀ ਹੈ ਗ੍ਰਿਪ ਜੀ, ਖੁੱਲ੍ਹਦੇ ਨਹੀਂ ਆ, ਮਜ਼ਬੂਤੀ ਇੰਨੀ ਆ। ਬਾਹਰਲੇ ਇਹਦੇ ਜੋ ਆ ਤਿੰਨ ਆ ਜੋ, ਤੇ ਬੈਲੈਂਸ ਹੀ ਪੂਛ ਐ, ਫੜ ਫੁੜ ਕੇ ਨਹੀਂ ਕਰਨੀ ਪੈਂਦੀ ਆ ਵੇਖ ਲਓ। ਤੇ ਆ ਜੋ ਕਬੂਤਰ ਦਾ ਪੂਰਾ ਰੰਗ ਸੇਬੇ ਵਾਲਾ, ਸੇਬੇ ਵਾਲਾ ਕਹਿ ਲਓ, ਜਿਹੜਾ ਮਰਜ਼ੀ ਕਹਿ ਲਓ। ਆ ਪੰਜੇ ਜੋ ਇਹਦੇ, ਠੀਕ ਆ। ਇਹ ਵੀਰ ਜੀ ਜਿਹੜੇ ਕਬੂਤਰ ਸੇਲ ਆ ਨਾ ਮੇਰਾ ਵੀਰ, ਸੌ ਦੋ ਸੌ ਵਾਲੇ ਤਾਂ ਹੈਗੇ ਨਹੀਂ ਆ, ਜਿਹਨੂੰ ਸਮਝ ਚ ਆਵੇ ਉਹੀ ਕਰੇ ਮੈਸੇਜ ਸਕਰੀਨ ਦੇ ਉੱਤੇ ਤੇ ਨੰਬਰ ਦੇ ਨਾਲ, ਠੀਕ ਆ। ਆ ਜੋ ਜੌਂਸਰਾ ਕਬੂਤਰ, ਇਹਦੀ ਅੱਖ 'ਚ ਇੱਦਾਂ ਵਾ ਤਾਰਾ ਜਿਹਾ, ਪਤਾ ਨਹੀਂ ਕੀ ਬਣਿਆ, ਫੁੱਲ ਰੰਗਾਂ ਦੇ ਆਇਆ ਵਾ। ਤੇ ਆਹ ਨੰਬਰ ਵੀ ਇਹਦੇ ਇੱਦਾਂ ਹੀ ਆ ਪੈਰ 'ਚ ਉੱਧਰ ਦਾ, ਫੋਨ ਕਰਕੇ ਪੁੱਛ ਲਿਓ ਭਾਵੇਂ ਜਿੱਦਾਂ ਮਰਜ਼ੀ। ਆ ਬੈਲੈਂਸ ਪੂਛ ਇਹਦੀ। ਇਹ ਹੈਗਾ ਜੌਂਸਰਾ ਕਬੂਤਰ, ਬਹੁਤ ਟੌਪ ਕੁਆਲਿਟੀ ਦਾ। ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਵੀ ਜਿਹੜੇ ਆਪਣੇ ਕਬੂਤਰ ਇਹ ਦੇਣ ਲੱਗੇ ਆ, ਮੇਨ ਵੱਡੇ ਆ, ਜਿਹੜੇ ਬਰੀਡਿੰਗ ਲਈ ਰੱਖੇ ਉਹ ਦੇਣ ਲੱਗੇ ਆ, ਕੋਈ ਸੌ ਦੋ ਸੌ ਵਾਲੇ ਨਹੀਂ ਹੈਗੇ। ਜੇ ਸਾਰੇ ਕੋਈ ਲਊਗਾ ਤੇ ਫਿਰ ਸਾਰੇ ਉਹਨਾਂ ਦਾ ਰੇਟ ਵੱਖਰਾ ਲੱਗੂਗਾ, ਤੇ ਜੇ ਕੋਈ ਕਿਸੇ ਨੇ ਇੱਕ ਦੋ ਲੈਣੇ ਹੋਏ ਤਾਂ ਉਹ ਫਿਰ ਵੀਰ ਜਿਹੜਾ ਸਭ ਤੋਂ ਪਹਿਲਾਂ ਪੇਮੈਂਟ ਪਾਊਗਾ ਵੀ ਫਿਰ ਉਹਦੇ ਨਾਲ ਰੇਟ ਕਰਾਂਗੇ। ਰੇਟ ਰੂਟ ਵੀਰ ਇੱਥੇ ਤਰਨ ਤਾਰਨ ਆਓ, ਆਪਣੀ ਲੋਕੇਸ਼ਨ ਮੇਨ ਦਰਬਾਰ ਸਾਹਿਬ ਦੇ ਕੋਲ, ਇੱਥੇ ਆ ਕੇ ਪੁੱਛੋ ਤੇ ਇਹਨਾਂ ਤੁਹਾਨੂੰ ਆਈਡੀਆ ਦੇ ਦੇਣੇ। ਸੌ ਦੋ ਸੌ ਵਾਲੇ ਪੰਜ ਸੌ ਵਾਲੇ ਦੇ ਹੈ ਨਹੀਂ ਜੋ, ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ। ਜੌਂਸਰਾ ਕਬੂਤਰ, ਇਹਨਾਂ ਦੇ ਖਲੋਣੀਆਂ ਤੁਹਾਨੂੰ ਸਾਰਿਆਂ ਦੀਆਂ ਵਿਖਾਈਆਂ ਵਾ, ਤੇ ਇੱਕ ਵਾਰੀ ਫੇਰ ਵੇਖ ਲਿਓ ਸਕਰੀਨ ਦੇ ਉੱਤੇ ਦਿੱਤੇ ਨੰਬਰ ਤੇ ਫੋਨ, ਮੈਂ WhatsApp ਕਾਲ ਕਰ ਸਕਦੇ ਜੋ। ਜੌਂਸਰਾ ਕਬੂਤਰ ਇੱਦਾਂ ਹੀ ਰੰਗ ਲੱਗੇ ਆਏ ਆ, ਤੇ ਆਹ ਨੰਬਰ ਇਹਦੇ ਇੱਦਾਂ ਹੀ ਆਇਆ ਪੈਰ 'ਚ, ਠੀਕ ਆ। ਹੁਣ ਤੁਹਾਨੂੰ ਆ ਲਓ ਇੱਕ ਡੱਬ ਵਾਲਾ ਕਹਿ ਲਓ, ਮਿੱਸਾ ਕਹਿ ਲਓ, ਜੈਲਦਾਰ ਕਹਿ ਲਓ, ਜਿਹੜਾ ਮਰਜ਼ੀ ਕਹਿ ਲਓ। ਆ ਪਹਿਲਾਂ ਤਾਂ ਰੰਗ ਵੇਖੋ ਪੂਰਾ ਗਾੜਾ ਛਾਪਦਾਰ, ਤੇ ਆਇਆ ਤੇ ਪਾ ਰਿਹਾ, ਇਹਦੇ ਵੀ ਨੌਵੀਂ ਦਸਵੀਂ ਬਰਾਬਰ ਆ, ਵਾਈਬ੍ਰੇਟ ਹੁੰਦਿਆ। ਆ ਲਓ ਖੁਸ਼ਕ, ਇਹਦੇ ਜਾਮ ਨਹੀਂ ਪੰਜੇ, ਖੁਸ਼ਕ ਬਿਲਕੁਲ ਖੁਸ਼ਕ।
ਬਰੀਡਿੰਗ ਵਾਲਾ ਵੱਡਾ ਕਬੂਤਰ ਆ ਮੇਨ। ਤੇ ਜਿਹੜੇ ਵੀਰ ਨੂੰ ਚਾਹੀਦਾ ਆ, ਸਕਰੀਨ ਦੇ ਉੱਤੇ ਦਿੱਤੇ ਨੰਬਰ ਤੇ। ਇਹ ਵੀਰ ਜੀ ਹੈਗੇ ਜੋ ਜਿੰਨੇ ਕਬੂਤਰ ਤੁਹਾਨੂੰ ਵਿਖਾਉਂਦੇ ਆ, ਇਹ ਉਹ ਇਕੱਠੇ ਲਊਗਾ ਤੇ ਉਸ ਹਿਸਾਬ ਨਾਲ ਰੇਟ ਲੱਗੂਗਾ, ਜੇ ਇੱਕ ਲਊਗਾ ਤਾਂ ਰੇਟ ਵੱਖਰਾ। ਸੌ, ਦੋ ਸੌ, ਪੰਜ ਸੌ ਵਾਲੇ ਨਹੀਂ ਜੋ ਹੈਗੇ ਆਪਣੇ ਕੋਲ। ਚੈੱਕ ਕਰੀ ਜਾਓ ਕਬੂਤਰ, ਖਲੋਣੀਆਂ ਤੁਹਾਨੂੰ ਵਿਖਾ ਦਿੰਦੇ ਕਰੀ ਇਹਨਾਂ ਦੀਆਂ ਚਾਰਾਂ ਦੀਆਂ। ਇੱਕ ਕਬੂਤਰ ਕੋਈ ਹੋਰ ਹੁੰਦਾ ਤੇ ਉਹ ਵੀ ਤੁਹਾਨੂੰ ਵਿਖਾਉਣੇ। ਬੰਦ ਕਰ। ਆ ਲਓ, ਚੈੱਕ ਕਰੋ, ਇੱਕ ਗੋਲਡਨ ਕਬੂਤਰ ਮੇਨ ਵੱਡਾ ਬਰੀਡਿੰਗ ਵਾਲਾ। ਆਹ ਵੇਖੋ ਪਹਿਲਾਂ ਤਾਂ ਰੰਗ, ਹੁਣ ਤੈਨੂੰ ਇਹਦੀ ਫੇਰ ਅੱਖ ਵਿਖਾਉਣੇ ਆ। ਲਾ ਅੱਖ ਚੈੱਕ ਕਰ ਲਓ, ਠੀਕ ਆ। ਆ ਤੇ ਆ ਵੇਖੋ, ਪਰਾਂ ਦੇ ਵਿੱਚ ਗੈਪ ਕੋਈ ਨਹੀਂ ਹੈਗਾ। ਵੀਰ ਜੇ ਪੈਸੇ ਖਰਚੋਗੇ ਤੇ ਚੀਜ਼ ਵੀ ਚੰਗੀ ਦੇਵਾਂਗੇ, ਤੇ ਸੌ ਦੋ ਸੌ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਹੀਂ ਲੱਭਦੀਆਂ ਫਿਰ। ਆ ਲਓ, ਕੋਈ ਫੜ ਫੁੜ ਕੇ ਨਹੀਂ ਕਰਨੀ ਪੈਂਦੀ, ਆਪੇ ਬੈਲੈਂਸ ਰਹਿੰਦੀ ਆ। ਤੇ ਆ ਜੋ ਇਹਦੇ ਪੰਜੇ, ਇਸ ਟਾਈਮ ਆਂਡਿਆਂ ਤੇ ਬੈਠਾ ਵਾ। ਤੇ ਬਾਕੀ ਚੈੱਕ ਕਰ ਸਕਦੇ ਜੇ ਇਹਦੀ ਅੱਖ, ਗੋਲਡਨ ਕਬੂਤਰ ਮੋਤੀਆਂ ਵਾਲਾ। ਜੇ ਨਾ ਵੀ ਸੇਲ ਹੋਊਗਾ ਤਾਂ ਇਹਨੂੰ ਬਰੀਡਿੰਗ 'ਚ ਤੇ ਪਾਇਆ ਹੀ ਹੈ ਵੈਸੇ ਵੀ। ਟੌਪ ਕੁਆਲਿਟੀ ਦਾ ਰਿਜ਼ਲਟ ਹੈ ਇਹਨਾਂ ਦਾ, ਚੈੱਕ ਕਰ ਲਓ। ਹਾਂਜੀ ਵੀਰ ਜੀ, ਆਹ ਹੈਗੀਆਂ ਜੋ ਮਾਦੀਆਂ, ਚੈੱਕ ਕਰ ਲਿਓ। ਕਾਲੀ ਧੌਣ ਤੇ ਕਾਲੀ ਪੂਛ ਆਹ ਤੇ ਪੱਲੇ ਜੋ ਇਹ ਪਰ ਕੱਢਣ ਦੀ ਆ। ਆ ਜੇ ਦਾ ਰੰਗ। ਆਪਾਂ ਤੁਹਾਨੂੰ ਪਹਿਲਾਂ ਕਿਹਾ ਵਾ ਕਿ ਸੌ ਦੋ ਸੌ ਵਾਲੀਆਂ ਨਹੀਂ ਜੋ ਹੈਗੀਆਂ, ਤੇ ਨਾ ਕਬੂਤਰ ਆ ਨਾ ਕਬੂਤਰੀਆਂ, ਜਿਹੜੇ ਮੇਨ ਵੱਡੇ ਹਨ ਉਹ ਕਬੂਤਰ ਦੇਣ ਲੱਗੇ ਆਪਾਂ। ਇਹ ਤੁਹਾਨੂੰ ਖਲੋਣੀ ਵੀ ਵਿਖਾ ਦਾਂਗੇ। ਇਹ ਹੈਗੀ ਜੋ ਫੀਮ ਆ ਲਓ ਜਾਮਣੀ ਪੰਜੇ, ਇਹ ਤੋਂ ਜਾਮਣੀ ਪੰਜੇ ਤੇ ਹੋਰ ਅਸੀਂ ਵਿਖਾ ਨਹੀਂ ਸਕਦੇ।
ਬਿਲਕੁਲ ਜਾਮਣੀ ਪੰਜੇ, ਸਲਿਮ ਸਮਾਰਟ ਕਬੂਤਰੀ।
ਆ ਲਓ, ਆ ਜਾਓ ਕਬੂਤਰੀ ਨੰਬਰ ਇੱਕ, ਜਾਮਣੀ ਪੰਜੇ ਨਜ਼ਰ ਆਉਂਦੇ ਹੋਣੇ ਤੁਹਾਨੂੰ। ਆ ਜਾਓ ਕਬੂਤਰੀ, ਕਬੂਤਰੀ ਆ ਪਹਿਲੀ। ਵੀਰ ਜਿਹੜਾ ਕੋਈ ਲਊਗਾ ਸਾਰੇ ਇਕੱਠੇ ਉਸ ਹਿਸਾਬ ਨਾਲ ਦੇਵਾਂਗੇ ਫਿਰ। ਜੇ ਕਿਸੇ ਨੇ ਚੁਣ ਕੇ ਲੈਣੇ ਵੀਰ, ਉਹਦਾ ਰੇਟ ਵੱਖਰਾ ਲੱਗਣਾ ਜੋ। ਆਪਾਂ ਪਹਿਲਾਂ ਹੀ ਦੱਸ ਦਈਏ। ਇਹ ਕਬੂਤਰੀ ਹੈਗੀ ਜੇ ਇੱਕ। ਕਬੂਤਰੀਆਂ ਹੁਣ ਤੁਹਾਨੂੰ ਵਿਖਾਉਣ ਲੱਗੇ ਸਾਰੀਆਂ। ਆ ਲਓ ਵੀਰ ਜੀ, ਚੈੱਕ ਕਰੋ, ਟੈਡੀ ਜੌਂਸਰੀ।
ਇਹ ਹੈਗੀਆਂ ਕਬੂਤਰੀਆਂ। ਹੁਣ ਬੈਲੈਂਸ ਪੂਛ, ਇਹ ਆਪਣਾ ਗਾਟਾ ਪੂਰਾ ਬਣਾਉਂਗੀ ਅਜੇ। ਕਰੀਚ ਆ ਵੇਖੋ। ਹੁਣ ਜਣੀਆਂ ਵਿਖਾਉਂਦੇ ਤੁਹਾਨੂੰ ਕਬੂਤਰੀਆਂ ਇਹ ਵਿਖਾ ਖਲੋਣੀ। ਚੱਲ ਇੱਕ ਆ ਵੇਖੋ ਕਬੂਤਰੀ ਨੀਲੀ, ਦੁੱਧ ਵਰਗੀ ਅੱਖ ਕਿ ਨਹੀਂ ਚਿੱਟੀ, ਤੇ ਆ ਇਹਦੇ ਰੰਗ ਪਰ ਇਹਨੂੰ ਹੁਣ ਆਪ ਨਵੇਂ ਦਿੱਤੇ ਆ। ਹਲੋ ਬੈਲੈਂਸ ਪੂਛ, ਫੜ ਤੜ ਕੇ ਨਹੀਂ ਕਰਦੇ। ਆ ਲਓ ਸਿਲਵਰ ਦੇ ਆ ਨੰਬਰ ਵਾਸ਼ਲ ਇਦਾਂ ਹੀ ਪਈ ਇਹਨੂੰ, ਪਿੱਛੋਂ ਪਈ ਆਈ ਆ। ਬਿਲਕੁਲ ਸਲਿਮ ਕਬੂਤਰੀ ਆ, ਲਾਈਟ ਵੇਟਡ। ਆ ਲਓ ਹੁਣ ਇਹਦੀ ਅੱਖ ਵੇਖੋ, ਟੈਡੀ ਵਰਗੀ ਅੱਖ ਕਿ ਨਹੀਂ। ਇਹਨੂੰ ਟੈਡੀ ਜੋ ਕਬੂਤਰ ਨਾਲ ਲਾਓ ਜੋੜੇ ਤੇ ਬੱਚੇ ਲਾਓ, ਨਜ਼ਾਰਾ ਆ ਜਾਊਗਾ। ਇਹ ਕਬੂਤਰੀਆਂ ਜੇ ਵੀਰ ਜੀ ਤਿੰਨ, ਇਹਦੀ ਅੱਖ ਦੇ ਦੋ ਨੰਬਰ ਕਰ ਪਹਿਲਾਂ। ਆ ਲਓ ਆ ਜੇ ਇਹਦੀ ਅੱਖ, ਨਹੀਂ ਛਾਵੇਂ ਰਹਿੰਦੇ। ਆ ਜੇ ਇਹਦੀ ਅੱਖ ਇੱਕ ਨੰਬਰ ਕਰਦੇ, ਖਲੋਣੀ ਵਿਖਾ ਦੀ।